ਖਾਲਸਾ ਵਾਹਿਗੁਰੂ ਫਤਿਹ। ਅੱਜ ਨਾਰੀ ਨਿਕੇਤਨ ਪੰਜਾਬ ਪੱਧਰ ਤੇ ਧਰਨੇ ਲਗਾ ਰਹੀ ਹੈ। ਆਓ, ਜੋ ਕਰਤਾਰਪੁਰ ਵਿਖੇ ਲਗਾਇਆ ਹੈ, ਉਹਨਾਂ ਜਾਣਕਾਰੀ ਪ੍ਰਬੰਧਕ ਜਾਨਾ। ਵਾਹਿ ਖਾਲਸਾ ਵਾਹਿ ਫਤਿਹ। ਅੱਜ ਧਰਨਾ ਜਿਹੜਾ ਲਾਇਆ, ਕਿਸ ਸੰਬੰਧ ਚ ਲਾਇਆ ਜੀ?
ਇਹ ਰੋਸ ਧਰਨਾ ਡੈਮੋਕ੍ਰੇਟਿਕ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ ਅੰਦਰ ਤਹਿਸੀਲ ਕੇਂਦਰਾਂ ਦੇ ਉੱਤੇ 4 ਤਰੀਕ ਤੋਂ ਲੈ ਕੇ 7 ਤਰੀਕ ਤੱਕ ਇਹ ਧਰਨੇ ਜਿਹੜੇ ਲਗਾਏ ਆ, ਕਿਉਂਕਿ ਇਸ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਇੱਕ ਲੈਟਰ ਪੱਤਰ ਵਿੱਚ ਜਾਰੀ ਕਰਕੇ ਜੂਨ ਦੇ ਅੰਦਰ ਇਹਨਾਂ ਨੂੰ ਨੌਕਰੀ ਤੋਂ ਕੱਢਣ ਦਾ ਫੈਸਲਾ ਕਰ ਲਿਆ ਵੀ ਜਿੰਨੀਆਂ ਲੜਕੀਆਂ 58 ਸਾਲ ਦੀ ਉਮਰ ਪੂਰੀ ਕਰ ਚੁੱਕੀਆਂ, ਉਹਨਾਂ ਨੂੰ ਨੌਕਰੀ ਤੋਂ ਜਿਹੜਾ ਕੱਢ ਦਿੱਤਾ ਜਾਏਗਾ। ਜਿਮਨੀ ਚੋਣਾਂ ਦੇ ਦਰਮਿਆਨ ਸਾਡੀ ਭਗਵੰਤ ਮਾਨ ਦੇ ਨਾਲ ਜਲੰਧਰ ਦੇ ਅੰਦਰ ਆਏ, ਉਦੋਂ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਤੇ ਪੂਰੀ ਪੂਰੀ ਜਿਹੜੀ ਕੈਬਨਿਟ ਸੀ, ਉਸਨੇ ਬੈਠ ਕੇ ਇਹਨਾਂ ਦੀ ਜਥੇਬੰਦੀ ਨਾਲ ਫੈਸਲਾ ਕੀਤਾ ਵੀ ਉਮਰ ਦੀ ਹੱਦ ਜਿਹੜੀ ਆ 58 ਸਾਲ ਤੋਂ 62 ਸਾਲ ਕਰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਬਹੁਤ ਸਾਰੇ ਭੱਤੇ ਕੱਟੇ ਸੀ ਜਿਹੜੇ ਬਹਾਲੀ ਕਰਨ ਵਾਲੇ ਬੰਨੇ ਦੇ ਗੱਲ ਮੰਨੀ ਸੀ। ਫੈਸਿਲੀਟੇਟਰਾਂ ਦਾ 1000 ਰੁਪਈਆ ਤਨਖਾਹ ਦੇ ਵਾਧੇ ਦੀ ਗੱਲ ਮੰਨੀ ਸੀ ਔਰ ਬਹੁਤ ਸਾਰੀਆਂ ਮੰਗਾਂ ਇਹੋ ਜਿਹੀਆਂ ਜਿਹੜੀਆਂ ਉਹਨਾਂ ਨੇ ਕਿਹਾ ਸੀ ਵੀ ਚੋਣਾਂ ਖਤਮ ਹੁੰਦਿਆਂ ਸਾਰੀ ਤੁਹਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ ਔਰ ਪੱਤਰ ਜਾਰੀ ਕਰ ਦਿੱਤੇ ਜਾਣਗੇ। ਪਰ ਅਸੀਂ ਅਫਸੋਸ ਨਾਲ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਪੂਰੇ ਪੰਜਾਬ ਦੇ ਅੰਦਰ ਇਹ ਮਸਲੇ ਜਿਹੜੇ ਆ ਲੋਕਾਂ ਦੇ ਹੱਲ ਨਹੀਂ ਕੀਤੇ, ਕੋਈ ਪੱਤਰ ਨਹੀਂ ਜਾਰੀ ਕੀਤਾ ਔਰ ਆਪਣੇ ਕੀਤੇ ਹੋਏ ਮੀਟਿੰਗਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ, ਜੋ ਫੈਸਲੇ ਕੀਤੇ ਸੀ, ਉਹਨਾਂ ਤੋਂ ਸਰਕਾਰ ਮੁੱਕਰ ਗਈ ਆ। ਇਸ ਕਰਕੇ ਜਥੇਬੰਦੀ ਨੇ ਫੈਸਲਾ ਕਰਕੇ ਪੂਰੇ ਪੰਜਾਬ ਦੇ ਅੰਦਰ, ਕਿਉਂਕਿ ਚੋਣਾਂ ਦਾ ਮਾਹੌਲ ਹੈ, ਅਸੀਂ ਵੀ ਪਿੰਡਾਂ ਦੇ ਲੋਕਾਂ ਨੂੰ ਜਿੱਥੇ ਜਿੱਥੇ ਚੋਣ ਨਾਮਜ਼ਦਗੀਆਂ ਹੋ ਰਹੀਆਂ, ਜਿੱਥੇ ਜਿੱਥੇ ਲੋਕ ਇਕੱਠੇ ਹੋ ਰਹੇ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਝੂਠਿਆਂ ਦੀ ਸਰਕਾਰ ਹੈ ਔਰ ਇਹ ਸਰਕਾਰ ਕਰਦੀ ਹੈ ਪਰ ਮੁੱਕਰ ਜਾਂਦੀ ਆ। ਇਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਭਗਵੰਤ ਮਾਨ ਸਰਕਾਰ ਦੇ ਜਿਹੜੇ ਪੁਤਲੇ ਆ ਉਹ ਫੂਕ ਰਹੇ ਆ। ਇਸ ਤੋਂ ਬਾਅਦ ਅਸੀਂ ਜੇ ਸਾਡੀਆਂ ਮਸਲੇ ਪੂਰੇ ਨਹੀਂ ਹੁੰਦੇ ਤੇ ਤਿੰਨ ਜਿਮਨੀ ਚੋਣਾਂ ਆ ਰਹੀਆਂ, ਉਹਨਾਂ ਜਿਮਨੀ ਚੋਣਾਂ ਦੇ ਵਿੱਚ ਵੀ ਅਸੀਂ ਜਿਹੜਾ ਵੱਡੀ ਗਿਣਤੀ ਦੇ ਅੰਦਰ ਪੰਜਾਬ ਪੱਧਰ ਦੇ ਤਿੰਨ ਥਾਵਾਂ ਤੇ ਰੈਲੀਆਂ ਕਰਨੀਆਂ, ਜਿਨ੍ਹਾਂ ਵਿੱਚ ਗਿੱਦੜਬਾਹਾ, ਗਿੱਦੜਬਾਹੇ ਤੋਂ ਇਲਾਵਾ ਇਹ ਗੁਰਦਾਸਪੁਰ ਅੰਦਰ ਡੇਰਾ ਬਾਬਾ ਨਾਨਕ ਔਰ ਹੁਸ਼ਿਆਰਪੁਰ ਦੇ ਅੰਦਰ ਚੱਬੇਵਾਲ, ਇਹਨਾਂ ਥਾਵਾਂ ਤੇ ਇਹਨਾਂ ਸਰਕਾਰ ਦਾ ਜਿਹੜਾ ਜਨਾਜ਼ਾ ਕੱਢਾਂਗੇ। ਇੱਕ ਹੋਰ, ਅਸੀਂ ਪੂਰੇ ਪੰਜਾਬ ਦੇ ਮੁਲਾਜ਼ਮ 27 ਤਰੀਕ ਨੂੰ ਜਲੰਧਰ ਦੇ ਅੰਦਰ ਇੱਕ ਬਹੁਤ ਵੱਡੀ ਮਹਾ ਰੈਲੀ ਕਰ ਰਹੇ ਹਾਂ, ਜਿਹਦੇ ਵਿੱਚ ਸਾਰੇ ਪੰਜਾਬ ਦੇ ਜਿਹੜੇ ਲੋਕ ਆ ਉਹ ਆਉਣਗੇ। ਅਸੀਂ ਭਗਵੰਤ ਮਾਨ ਦੇ ਘਰ ਨੂੰ ਮਾਰਚ ਜਿਹੜਾ ਉਹ ਕਰਾਂਗੇ ਔਰ ਅੱਜ ਅਸੀਂ ਇਹ ਵੀ ਫੈਸਲਾ ਕੀਤਾ ਕਿ ਅਸੀਂ ਇਸ ਰੈਲੀ ਦੇ ਅੰਦਰ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਜਿਹੜੀ ਹੈ 27 ਤਰੀਕ ਦੇ ਵਿੱਚ ਕਰਾਂਗੇ।
ਅੱਜ ਦਾ ਸਮਾਗਮ ਕੀ ਹੈ ਸਰ ਜੀ? ਅੱਜ ਦਾ ਸਮਾਗਮ ਕੀ ਹੈ ਜੀ? ਕੀ ਪ੍ਰੋਗਰਾਮ ਜੀ ਅੱਜ ਦਾ?
ਅੱਜ ਅਸੀਂ ਅੱਜ ਅਸੀਂ ਇਸ ਜਗ੍ਹਾ ਤੇ ਇਕੱਤਰ ਹੋ ਕੇ ਭਗਵੰਤ ਮਾਨ ਦੇ ਵਾਅਦਾ ਖਿਲਾਫੀ ਦੇ ਖਿਲਾਫ ਜਿਹੜਾ ਉਹਨਾਂ ਦਾ ਪੁਤਲਾ ਫੂਕ ਰਹੇ ਹਾਂ।
ਅੱਗੇ ਦਾ ਪ੍ਰੋਗਰਾਮ ਜੀ? Okay, thanks.
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਡੈਮੋਕ੍ਰੈਟਿਕ ਆਸ਼ਾ ਵਰਕਰ ਯੂਨੀਅਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੰਗਾਂ ਮੰਨ ਕੇ ਮੁੱਕਰਨ ਵਾਲਾ ਭਗਵੰਤ ਮਾਨ ਹਾਏ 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 ਹਾਏ। ਭਗਵੰਤ ਮਾਨ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਭਗਵੰਤ ਮਾਨ ਸਰਕਾਰ ਹਾਏ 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 ਹਾਏ। 58 ਸਾਲ ਵਾਲਾ ਜਿਹੜਾ ਵਿਰੋਧੀ ਪੱਤਰ ਵਾਪਸ ਲਓ, ਵਾਪਸ ਲਓ, ਵਾਪਸ ਲਓ। 58 ਸਾਲ ਤੋਂ ਨੌਕਰੀ ਤੋਂ ਫਾਰਗ ਕਰਨ ਵਾਲਾ ਪੱਤਰ ਵਾਪਸ ਲਓ, ਵਾਪਸ ਲਓ, ਵਾਪਸ ਲਓ। ਤੇ ਭੱਤੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਚੋਰਾਂ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਅੱਜ ਨਾਰੀ ਸ਼ਕਤੀ ਦੀ ਅੱਜ ਮੀਟਿੰਗ ਹੋ ਰਹੀ ਆ, ਧਰਨਾ ਫੂਕ ਰਿਹਾ, ਆਪਣਾ ਪੁਤਲਾ ਫੂਕ ਰਿਹਾ। ਆਓ ਜਾਣਕਾਰੀ ਲਈ ਪ੍ਰਧਾਨ ਜੀ ਕੋਲ। ਪ੍ਰਧਾਨ ਜੀ, ਕੀ ਪ੍ਰੋਗਰਾਮ ਅੱਜ?
ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਆਨਲਾਈਨ ਮੀਟਿੰਗ ਕੀਤੀ ਹੋਈ ਸੀ। ਮੀਟਿੰਗ ਦੇ ਵਿੱਚ ਇੱਕ ਸਾਰੇ ਪੰਜਾਬ ਦੇ ਵਿੱਚ ਅਸੀਂ ਪੁਤਲੇ ਫੂਕਣ ਦਾ ਐਲਾਨ ਕੀਤਾ ਹੋਇਆ ਸੀਗਾ ਤੇ ਜਿਹੜੇ ਕਿ ਅਸੀਂ ਅੱਜ ਸਾਰੇ ਪੂਰੇ ਪੰਜਾਬ ਦੇ ਵਿੱਚ ਕੱਲੇ ਕੱਲੇ ਬਲੋਕ ਦੇ ਵਿੱਚ ਪੁਤਲੇ ਫੂਕ ਰਹੇ ਹਾਂ, ਜਿਹੜੇ ਕਿ ਸਰਕਾਰ ਨੇ ਸਾਡੀਆਂ ਜਿਹੜੀਆਂ ਚਿੱਠੀਆਂ ਸੀਗੀਆਂ, 58 ਸਾਲ ਦੀਆਂ ਜਿਹੜੀਆਂ ਭੈਣਾਂ ਨੂੰ ਕੱਢ ਦਿੱਤਾ ਗਿਆ ਸੀ ਨੌਕਰੀ ਤੋਂ, ਅਸੀਂ ਕਹਿੰਦੇ ਸੀ ਬਹਾਲ ਕਰ ਦਿੱਤਾ ਜਾਵੇ। ਇਹਨਾਂ ਨੇ 62 ਸਾਲ ਦੀ ਏਜ ਕਰਕੇ ਸਾਡੇ ਨਾਲ ਕਾਫੀ ਵਾਰੀ ਵਾਅਦੇ ਕਰਕੇ, ਕਾਫੀ ਮੀਟਿੰਗਾਂ ਕਰਕੇ, ਪਰ ਹਜੇ ਤੱਕ ਉਹ ਚਿੱਠੀ ਕੱਢਣ ਨਹੀਂ ਡਏ ਹੈਗੇ। ਤੇ ਉਸ ਕਰਕੇ ਸਾਡੀ ਸਭ ਤੋਂ ਮੇਨ ਪ੍ਰੋਬਲਮ ਸਾਰੀਆਂ ਕੁੜੀਆਂ ਨੂੰ ਆ ਰਹੀ ਆ। ਬਾਕੀ ਕੁੜੀਆਂ ਦੇ ਮਨ ਦੇ ਵਿੱਚ ਵੀ ਇਹੀ ਡਰ ਬੈਠਾ ਹੋਇਆ ਵੀ ਜਿਹੜਾ ਕਿ ਸਾਡੀ ਵੀ ਉਮਰ 58 ਸਾਲ ਦੇ ਤਕਰੀਬਨ ਆ ਚੁੱਕੀ, ਕਿਸੇ ਦੇ 2 ਮਹੀਨੇ ਰਹਿੰਦੇ, ਕਿਸੇ ਦੇ 3 ਮਹੀਨੇ ਰਹਿੰਦੇ ਆ। ਪਰ ਸਰਕਾਰ ਨੇ 16-16, 17-17 ਸਾਲ ਕੁੜੀਆਂ ਤੋਂ ਕੰਮ ਕਰਵਾ ਕੇ ਉਸ ਤੋਂ ਬਾਅਦ ਖਾਲੀ ਹੱਥ ਘਰਾਂ ਨੂੰ ਤੋਰਨ ਦਾ ਵੀ ਸੱਦਾ ਦੇ ਦਿੱਤਾ ਆ ਤੇ ਬਾਕੀ ਜਿਹੜਾ ਕਿ ਉਮਰ ਜਿਹੜੀ ਆ 58 ਸਾਲ ਕਰ ਦਿੱਤੀ ਆ। ਤੇ ਜੇਕਰ ਸਾਨੂੰ ਜਿੱਦਾਂ 58 ਸਾਲ ਪੱਕੇ ਮੁਲਾਜ਼ਮਾਂ ਦੀ ਇਹਨਾਂ ਨੇ ਏਜ ਕੀਤੀ ਹੋਈ ਆ, ਉਸੇ ਹਿਸਾਬ ਨਾਲ ਸਾਨੂੰ ਡੀਏ, ਟੀਏ ਜਾਂ ਕੋਈ ਆਪਣੀ ਪੈਨਸ਼ਨ ਵਗੈਰਾ ਤੇ ਜਾਂ ਫਿਰ ਜਾਣ ਲੱਗਿਆਂ ਨੂੰ ਕੁਛ ਨਾ ਕੁਛ ਇਹ ਸਰਕਾਰ ਵੱਲੋਂ ਦੇ ਕੇ ਤੋਰਨ, ਜਿੱਦਾਂ ਕਿ ਕਮ ਸੇ ਕਮ 5 ਲੱਖ ਦਾ ਇੰਸ਼ੋਰੈਂਸ ਰਿਸਕ ਕਵਰ ਵੀ ਚਾਹੀਦਾ ਆ ਤੇ ਬਾਕੀ ਜਿਹੜਾ ਕਿ ਜਿਹੜੀ ਪੈਨਸ਼ਨ ਪਲਾਨ ਆ, ਉਹ ਵੀ 10,000 ਰੁਪਈਆ ਮੰਥਲੀ ਚਾਹੀਦੀ ਆ, ਕਿਉਂਕਿ ਬੁਢੇਪੇ ਦੇ ਵਿੱਚ ਹੁਣ ਭੈਣਾਂ ਤੋਂ ਕੰਮ ਤਾਂ ਹੋਣਾ ਨਹੀਂ ਜਿਹੜਾ ਕਿ ਹੋਰ ਕੰਮ ਲੱਭ ਕੇ ਕੰਮ ਕਰਨਾ ਸ਼ੁਰੂ ਕਰ ਦੇਣ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਨੂੰ ਸਾਡੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਤੇ ਅਸੀਂ ਸਰਕਾਰ ਦੇ ਵੱਧ ਤੋਂ ਵੱਧ ਅੱਗੇ ਹੋ ਕੇ ਕੰਮ ਕਰ ਰਹੇ ਹਾਂ। ਜਦੋਂ ਇਹ ਸਰਕਾਰ ਬਣੀ ਸੀਗੀ, ਉਦੋਂ ਇਹਨਾਂ ਨੇ, ਅਸੀਂ ਸਾਰੀਆਂ ਭੈਣਾਂ ਨੇ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਾ ਕੇ ਅਸੀਂ ਸੋਚਿਆ ਸੀ ਬਦਲਾਵ ਆਉਣਾ ਚਾਹੀਦਾ, ਪਰ ਬਦਲਾਵ ਇਹਨਾਂ ਨੇ ਐਸਾ ਲਿਆਂਦਾ, ਇਹਨਾਂ ਨੇ ਬਦਲਾਵ ਜਿਹੜਾ ਸਾਡਾ 2500 ਪਹਿਲਾਂ ਮਿਲਦਾ ਸੀ, 2500 ਕੱਟ ਕੇ ਤੇ ਇਹਨਾਂ ਨੇ 2500 ਸੈਲਰੀ ਵਾਲਾ ਲਾਤਾ। ਪਰ ਇਹ ਸਾਰਾ ਗਲਤ ਹੋ ਰਿਹਾ ਆ। ਅਸੀਂ ਸੋਚਿਆ ਸੀ 2500 ਦਾ ਇਹਨਾਂ ਨੇ 5000 ਕਰ ਦੇਣਾ, 5000 ਦੀ ਬਜਾਏ ਇਹਨਾਂ ਨੇ 2500 ਕੱਟ ਕੇ ਤੇ 2500 ਹੀ ਉਹ ਰਹਿਣ ਦਿੱਤਾ ਤੇ ਵਾਧਾ ਕੋਈ ਨਹੀਂ ਕੀਤਾ। ਇਨਸੈਂਟਿਵ ਦੇ ਵਿੱਚ ਬਹੁਤ ਜ਼ਿਆਦਾ ਕਟੌਤੀ ਕਰ ਦਿੱਤੀ ਹੈ ਇਸ ਟਾਈਮ ਤਾਂ। ਪਰ ਇਸ ਟਾਈਮ ਸਾਡੀਆਂ ਕਾਫੀ ਭੈਣਾਂ ਇਸ ਨਿਰਾਸ਼ਗੀ ਦੇ ਵਿੱਚ ਆ, ਇਸ ਕਰਕੇ ਅਸੀਂ ਸਰਕਾਰ ਦੇ ਪੁਤਲੇ ਫੂਕਣ ਡਏ ਆ।
ਮੈਡਮ ਜੀ, ਆਪਣਾ ਨਾਂ ਤੇ ਦੱਸਿਆ ਜਾਵੇ, ਪਾਰਟੀ ਦਾ ਨਾਂ ਦੱਸਿਆ ਜਾਵੇ, ਅਗਲਾ ਪ੍ਰੋਗਰਾਮ ਕੀ ਹੈ ਤੁਹਾਡਾ?
ਮੇਰਾ ਨਾਮ ਅੰਮ੍ਰਿਤਪਾਲ ਕੌਰ, PSC Kartarpur. ਸਾਡੀ ਆਸ਼ਾ ਵਰਕਰ ਯੂਨੀਅਨ, ਆਸ਼ਾ ਵਰਕਰ ਤੇ ਫੈਸਿਲੀਟੇਟਰ ਯੂਨੀਅਨ, ਡੈਮੋਕ੍ਰੇਟਿਕ ਯੂਨੀਅਨ। ਪਰ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਸਰਕਾਰ ਨੂੰ ਜੋ ਸਾਡੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਤੇ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਅਸੀਂ ਵੱਧ ਚੜ੍ਹ ਕੇ ਅੱਗੇ ਤੋਂ ਕਾਫੀ ਭੈਣਾਂ ਇਕੱਠੀਆਂ ਹੋ ਕੇ, ਪੂਰੇ ਪੰਜਾਬ ਦੀਆਂ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ ਸੰਘਰਸ਼ ਹੋਰ ਤਿੱਖਾ ਕਰਾਂਗੇ।
ਹੋ ਗਏ ਜਾਣਕਾਰੀ ਦਿੱਤੀ ਪ੍ਰਧਾਨ ਜੀ ਅੰਮ੍ਰਿਤਪਾਲ ਕੌਰ ਜੀ ਨੇ। ਪੁਤਲਾ ਸਾੜਦੇ ਤੁਸੀਂ ਦੇਖਦੇ YouTube channel ਤੋਂ ਦੇਖਦੇ ਸੰਗਤਾਂ ਤੋਂ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਹੋਇਆ ਸਾਰੀ ਨਾਰੀ ਸ਼ਕਤੀ ਵੱਲੋਂ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਝੂਠੀ ਸਰਕਾਰ ਮੁਰਦਾਬਾਦ! ਲਾਰੇ ਲੱਪੇ ਵਾਲਿਆਂ ਦੀ ਸਰਕਾਰ ਮੁਰਦਾਬਾਦ! ਜਿੰਦਾਬਾਦ!
ਆਸ਼ਾ ਵਰਕਰ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੋਰਾਂ ਦੀ ਸਰਕਾਰ ਹਾਏ ਹਾਏ! ਵਾਅਦੇ ਕਰਨੇ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਝੂਠੇ ਲਾਰੇ ਲਾਉਣੇ ਬੰਦ ਕਰੋ!
ਬੰਦ ਕਰੋ, ਬੰਦ।
ਆਵਾਜ਼ ਦੋ! ਚੋਰਾਂ ਦੀ ਸਰਕਾਰ ਮੁਰਦਾਬਾਦ! ਲੋਕਾਂ ਨੂੰ ਝੂਠੇ ਲਾਰੇ ਲਾਉਣੇ ਬੰਦ ਕਰੋ! ਭਗਵੰਤ ਮਾਨ ਹਾਏ ਹਾਏ! ਭਗਵੰਤ ਮਾਨ ਦਾ ਕਰੋ ਸਿਆਪਾ, ਹਾਏ ਹਾਏ! ਆਵਾਜ਼ ਦੋ! ਆਵਾਜ਼ ਦੋ!
ਨਗਰ ਕੌਂਸਲ ਕਰਤਾਰਪੁਰ ਵਿਖੇ ਦਫ਼ਤਰ ਵਿਖੇ ਨਾਰੀ ਸ਼ਕਤੀ ਅਮਰ ਹੈ, ਜੋ ਅੱਜ ਪੰਜਾਬ ਸਰਕਾਰ ਦਾ ਜੋ ਮੰਗਾਂ ਹੱਕ ਵਿੱਚ ਜੋ ਹੈਗਾ। ਇਸ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਦਾ ਪੂਰਾ ਪ੍ਰਬੰਧ, ਇਹ ਜੋ ਸ਼ਕਤੀ ਦੇ ਵਿੱਚ ਜੋ ਹੈ ਨਾਰੀ ਪੁਤਲਾ ਸਾੜਿਆ ਜਾਂਦਾ, ਪੁਲਿਸ ਪ੍ਰਸ਼ਾਸਨ ਦਾ ਪੂਰਾ ਪ੍ਰਬੰਧ ਕੀਤਾ ਗਿਆ। ਪੰਜਾਬ ਸਰਕਾਰ ਦੇ ਮੁਲਾਜ਼ਮ ਡਿਊਟੀ ਤਾਇਨਾਤ ਹਨ। ਤੁਸੀਂ ਦੇਖ ਰਹੇ YouTube channel ਰਾਹੀਂ ਅੱਜ ਮੰਗੀ ਹੱਕਾਂ ਦੇ ਵਿੱਚ ਨਗਰ ਕੌਂਸਲ ਸ਼ਕਤੀ ਪ੍ਰਧਾਨ ਅੰਮ੍ਰਿਤਪਾਲ ਕੌਰ ਜੀ ਜੋ ਪੁਤਲਾ ਸਾੜਦੇ ਹੋਏ ਦੇਸ਼ ਦੇ ਸੰਗਤ ਦੇ YouTube channel ਤੋਂ Avtar Singh Madopuri.
ਆ ਜਾਓ ਅੱਗੇ, ਡਰਦੀਆਂ ਕਿਉਂ ਆ?
ਹਾਏ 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 ਹਾਏ। ਭਗਵੰਤ ਮਾਨ ਦਾ ਕਰੋ ਸਿਆਪਾ, ਹਾਏ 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 ਹਾਏ। ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਲੋਕਾਂ ਨੂੰ ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਝੂਠੇ ਲਾਰੇ ਲਾਉਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਲਾਓ ਨਾਰੇ।
ਕਰੋ ਸਿਆਪਾ, ਹਾਏ ਹਾਏ।
ਨਗਰ ਕੌਂਸਲ ਕਰਤਾਰਪੁਰ ਦਫ਼ਤਰ ਵਿੱਚ ਜੋ ਨਾਰੀ ਸ਼ਕਤੀ ਅਮਰ ਦੇ ਨਾਰੀ ਸ਼ਕਤੀ ਦੇ ਪੁਤਲਾ ਸਾੜੇ ਭਗਵੰਤ ਮਾਨ ਸਰਕਾਰ ਵਿਰੁੱਧ ਪੁਲਿਸ ਪ੍ਰਸ਼ਾਸਨ ਦੇ ਪੂਰੀ
ਆ ਕੀ ਹੋਇਆ?
ਪੁਤਲਾ ਸਾੜਦੇ ਹੋਏ ਨਾਰੀ ਸ਼ਕਤੀ ਅਮਰ।
ਆ ਕੀ ਹੋਇਆ? ਆ ਕੀ ਹੋਇਆ? ਝੂਠਾ ਭਗਵੰਤ ਮਾਨ ਡਰਾਮੇਬਾਜ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਰਾਮੇਬਾਜ਼ ਭਗਵੰਤ ਮਾਨ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਝੂਠੇ ਲਾਰੇ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਝੂਠੇ ਲਾਰੇ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ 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 ਹਾਏ। ਭਗਵੰਤ ਮਾਨ ਦਾ ਕਰੋ ਸਿਆਪਾ, ਹਾਏ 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 ਹਾਏ। ਭਗਵੰਤ ਮਾਨ ਹਾਏ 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 ਹਾਏ। ਆ ਕੀ ਹੋਇਆ? ਆ ਕੀ ਹੋਇਆ? ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਜੁਮਲੇਬਾਜ਼ੀ ਦਿਖਾਉਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਝੂਠੇ ਲਾਰੇ ਲਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਸ਼ਾ ਵਰਕਰਾਂ ਨੂੰ ਨੌਕਰੀ ਤੋਂ ਕੱਢਣ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਗੱਲ ਨਾ ਕਰਨ ਵਾਲਾ ਭਗਵੰਤ ਮਾਨ ਹਾਏ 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 ਹਾਏ। ਵਾਰ ਵਾਰ ਮੀਟਿੰਗਾਂ ਦੇ ਕੇ ਮੁੱਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦਾ ਸਰਦਾਰ ਭਗਵੰਤ ਮਾਨ ਹਾਏ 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 ਹਾਏ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰਾਂ ਦੀ ਸਰਕਾਰ ਹਾਏ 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 ਹਾਏ। ਭਗਵੰਤ ਮਾਨ ਹਾਏ ਹਾਏ।
ਹਾਂਜੀ।
ਅੱਜ ਮੈਡਮ ਜੀ ਧਰਨਾ ਦਿੱਤਾ, ਕਾਹਦੇ ਵਾਸਤੇ ਦਿੱਤਾ ਜੀ ਪੁਤਲਾ ਸਾੜਿਆ ਗਿਆ?
ਅੱਜ ਧਰਨਾ ਅਸੀਂ ਭਗਵੰਤ ਮਾਨ ਸਰਕਾਰ ਦਾ ਸਿਆਪਾ ਕਰਦੇ ਪਏ ਆ, ਜਿਹੜਾ ਕਿ ਸਾਡੀ 58 ਸਾਲ ਦੀਆਂ ਭੈਣਾਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ ਤੇ ਜਦੋਂ ਦੀ ਪਹਿਲਾਂ ਅਕਾਲੀ ਸਰਕਾਰ ਆਈ ਸੀ, ਉਹਨੇ ਵੀ ਕੋਈ ਇੱਦਾਂ ਦਾ ਇਸ਼ੂ ਨਹੀਂ ਲਿਆ। ਬਾਕੀ ਜਿਹੜੀ ਕਿ ਕਾਂਗਰਸ ਸਰਕਾਰ ਆਈ ਸੀ, ਉਹਨੇ ਵੀ ਇੱਦਾਂ ਦਾ ਕੁਛ ਨਹੀਂ ਕੀਤਾ। ਇਹ ਨਵੀਂ ਸਰਕਾਰ ਆਈ ਆ, ਅਸੀਂ ਖੁਦ ਹੀ ਵੋਟਾਂ ਪਾ ਕੇ ਬਦਲਾਵ ਲਿਆਉਂਦੇ ਸੀ, ਪਰ ਬਦਲਾਵ ਇਹਨਾਂ ਨੇ ਉਲਟ ਲਿਆਤਾ, ਜਿਹੜਾ ਕਿ ਸਾਨੂੰ 58 ਸਾਲ ਦੀਆਂ ਭੈਣਾਂ ਨੂੰ ਖਾਲੀ ਹੱਥ ਘਰਾਂ ਨੂੰ ਤੋਰਨਾ ਸ਼ੁਰੂ ਕਰ ਦਿੱਤਾ। ਇਸ ਕਰਕੇ ਅਸੀਂ ਇਹਨਾਂ ਦੇ ਹਰ ਜਗ੍ਹਾ ਤੇ, ਹਰ ਬਲੋਕਾਂ 'ਚ, ਹਰ ਸ਼ਹਿਰਾਂ 'ਚ, ਹਰ ਜ਼ਿਲ੍ਹੇ 'ਚ ਇਸੇ ਤਰ੍ਹਾਂ ਪੁਤਲੇ ਫੂਕਦੇ ਰਵਾਂਗੇ, ਜਿੰਨਾ ਚਿਰ ਇਹ ਸਾਡੀਆਂ ਚਿੱਠੀਆਂ ਦਾ ਕੋਈ ਜਵਾਬ ਨਹੀਂ ਦੇ ਰਹੇ। ਅਸੀਂ ਜਾ ਜਾ ਕੇ ਮੀਟਿੰਗਾਂ ਕਰਕੇ, ਇਹਨਾਂ ਨੇ ਮੀਟਿੰਗਾਂ ਦਾ ਟਾਈਮ ਦਿੰਦੇ ਆ, ਮੀਟਿੰਗਾਂ ਤੋਂ ਬਾਅਦ ਇਹਨਾਂ ਨੇ ਟਾਈਮ ਤੋਂ ਬਾਅਦ ਉਸੇ ਵੇਲੇ ਫਿਰ ਮੁੱਕਰ ਜਾਣਾ। ਟਾਈਮ ਤੇ ਗਿਆ ਨੂੰ ਉਸੇ ਵੇਲੇ ਇਹਨਾਂ ਨੇ ਕਹਿ ਦੇਣਾ ਜੀ ਅੱਜ ਨਹੀਂ ਟਾਈਮ ਹੈਗਾ, ਫਿਰ ਕਿਸੇ ਦਿਨ ਆ ਜਾਣਾ, 3-4 ਤਰੀਕ ਨੂੰ ਆ ਜਾਣਾ। ਡੇਟਾਂ ਦੇਣ ਡਏ ਆ, ਡੇਟਾਂ ਜਦੋਂ ਦੇ ਕੇ, ਡੇਟਾਂ ਦੇ ਕੇ ਇਹ ਹਰ ਵਾਰੀ ਮੁੱਕਰ ਜਾਂਦੀ ਹੈ ਸਰਕਾਰ। 3-4 ਸਾਲ ਹੋ ਗਏ ਇਹ ਸਰਕਾਰ ਬਣੀ ਨੂੰ। ਇਹ ਸਰਕਾਰ ਨੇ ਇੰਨਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰੱਖਿਆ। ਅਸੀਂ ਚਾਹੁੰਦੇ ਆ ਵੀ ਇਹਨਾਂ ਸਰਕਾਰਾਂ ਦਾ, ਜਿੱਦਾਂ ਕਿ ਇਹਨਾਂ ਆ ਕੇ ਆਉਂਦਿਆਂ ਨੇ ਝਾੜੂ ਫੇਰ ਦਿੱਤਾ, ਇਸੇ ਤਰ੍ਹਾਂ ਅਸੀਂ ਚਾਹੁੰਦੇ ਆ ਕਿ ਬਾਕੀਆਂ ਦਾ ਵੀ ਇੱਦਾਂ ਹੀ, ਇਹਨਾਂ ਸਰਕਾਰਾਂ ਦਾ ਵੀ ਇੱਦਾਂ ਹੀ ਝਾੜੂ ਫੇਰ ਦੇਣਾ ਚਾਹੀਦਾ। ਮੇਰੀ ਤਾਂ ਇਹੀ ਸਲਾਹ ਆ ਵੀ ਜਿਹੜੀ ਕਿ ਝਾੜੂ ਵਾਲੀ ਸਰਕਾਰ ਆ, ਅੱਗੇ ਤੋਂ ਆਉਣੀ ਨਹੀਂ ਚਾਹੀਦੀ, ਕਿਉਂਕਿ ਇਹਨਾਂ ਨੇ ਇੰਨਾ ਕੁ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਦਿੱਤਾ ਆ। ਤੇ ਆਸ਼ਾ ਵਰਕਰ ਭੈਣਾਂ ਸਾਡੀਆਂ ਬਹੁਤ ਜ਼ਿਆਦੀਆਂ ਘਰਾਂ ਦੇ ਵਿੱਚੋਂ ਇੰਨੀਆਂ ਜ਼ਿਆਦਾ ਪਰੇਸ਼ਾਨ ਸੀਗੀਆਂ, ਜਿਹੜੀਆਂ ਕਿ ਕਈ ਵਿਧਵਾ ਔਰਤਾਂ ਵੀ ਸੀਗੀਆਂ, ਜਿਨ੍ਹਾਂ ਦਾ ਗੁਜ਼ਾਰਾ ਇਸੇ 2500 ਰੁਪਏ 'ਤੇ ਹੁੰਦਾ ਸੀ, ਥੋੜ੍ਹਾ ਬਹੁਤਾ ਇਨਸੈਂਟਿਵ ਮਿਲਦਾ ਸੀ। ਇਹਨਾਂ ਨੇ ਇਨਸੈਂਟਿਵ 'ਤੇ ਵੀ ਕਟੌਤੀ ਲਾਤੀ ਆ ਤੇ ਜਿਹੜਾ ਕਿ 2500 ਰੁਪਈਆ ਉਹ ਬੰਦ ਕਰ ਦਿੱਤਾ ਆ, ਜਿਹੜਾ ਕਿ ਭੈਣਾਂ ਸਾਡੀਆਂ ਘਰਾਂ ਦੇ ਵਿੱਚ ਬੈਠੀਆਂ ਬਹੁਤ ਜ਼ਿਆਦੀਆਂ ਪਰੇਸ਼ਾਨ ਆ। ਅਸੀਂ ਇਹੀ ਚਾਹੁੰਦੇ ਆ ਵੀ ਸਾਡੀ ਸਰਕਾਰ ਸਾਡੀ ਗੱਲ ਸੁਣੇ ਤੇ ਅਸੀਂ ਇਹਨਾਂ ਗੱਲਾਂ ਤੇ ਸਾਡੀ ਇਹਨਾਂ ਜਿਹੜੀਆਂ ਭੈਣਾਂ ਘਰਾਂ 'ਚ ਬਿਠਾਲੀਆਂ ਹੋਈਆਂ, ਉਹਨਾਂ ਨੂੰ ਬਹਾਲ ਕਰੇ ਤੇ ਸਾਡੀਆਂ ਭੈਣਾਂ ਕੰਮ ਤੇ ਦੁਬਾਰਾ ਆਉਣਾ ਸ਼ੁਰੂ ਕਰ ਦੇਣ। ਤੇ ਜਿਹੜੀ ਇਹ 62 ਸਾਲ ਦੀ ਏਜ ਰੱਖਣ ਡਏ ਆ, ਇਹ 62 ਸਾਲ ਦੀ ਜਿਹੜੀ ਏਜ ਤੋਂ ਉੱਪਰ ਵਾਲੀਆਂ ਭੈਣਾਂ ਸਾਡੀਆਂ, ਉਹਨਾਂ ਨੂੰ ਘੱਟ ਤੋਂ ਘੱਟ 5-5 ਲੱਖ ਰੁਪਇਆ ਦੇ ਕੇ ਘਰਾਂ ਨੂੰ ਤੋਰਨਾ ਚਾਹੀਦਾ, ਉਹਨਾਂ ਨੂੰ ਕੋਈ ਮਾਣ ਸਨਮਾਨ ਦੇਣਾ ਚਾਹੀਦਾ।
ਮੈਡਮ ਜੀ, ਆਪਣਾ ਨਾਂ ਤੇ ਨਾ ਆਪਣੀ ਜਿਹੜੀ ਜਥੇਬੰਦੀ ਨਾਂ ਤੇ ਅਗਲਾ ਪ੍ਰੋਗਰਾਮ ਕੀ ਤੁਹਾਡਾ, ਅਗਲਾ ਸੰਘਰਸ਼ ਕੀ ਹੈ?
ਡੈਮੋਕ੍ਰੇਟਿਕ ਆਸ਼ਾ ਵਰਕਰ ਤੇ ਫੈਸਿਲਿਟੇਟਰ ਯੂਨੀਅਨ।
ਡੈਮੋਕ੍ਰੇਟਿਕ।
ਮੇਰਾ ਨਾਮ ਅੰਮ੍ਰਿਤਪਾਲ ਕੌਰ, ਕਰਤਾਰਪੁਰ PSC। ਸਾਡੀ ਯੂਨੀਅਨ ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲਿਟੇਟਰ ਯੂਨੀਅਨ ਪੰਜਾਬ।
ਅਗਲਾ ਪ੍ਰੋਗਰਾਮ ਤੁਹਾਡਾ ਕੀ ਜੀ?
ਅਗਲਾ ਪ੍ਰੋਗਰਾਮ ਇਹ ਆ ਵੀ ਜੇ ਸਰਕਾਰ ਨੇ ਸਾਡੀ ਹੁਣ ਵੀ ਨਾ ਸੁਣੀ, ਅਸੀਂ ਭਗਵੰਤ ਮਾਨ ਸਰਕਾਰ ਦੇ ਥਾਂ ਥਾਂ ਪੁਤਲੇ ਫੂਕਣ ਡਏ ਆ। ਜੇਕਰ ਹੁਣ ਵੀ ਇਹਨਾਂ ਦੇ ਕੰਨਾਂ ਤੇ ਜੂੰ ਨਾ ਸਰਕੀ, ਅਸੀਂ ਇਹਨਾਂ ਦੇ ਸਾਰਿਆਂ ਦੇ ਘਰਾਂ ਦੀ ਕੋਠੀਆਂ ਦਾ ਘਿਰਾਓ ਕਰਾਂਗੇ, ਵੱਧ ਤੋਂ ਵੱਧ ਸੰਘਰਸ਼ ਕਰਾਂਗੇ, ਅੱਗੇ ਤੋਂ ਸੰਘਰਸ਼ ਤਿੱਖਾ ਹੋਰ ਕਰਾਂਗੇ।
ਥੋੜ੍ਹਾ ਅੱਗੇ। ਮੇਰਾ ਨਾਮ ਹਰਿੰਦਰ ਦੁਸਾਂਝ ਹੈ, ਮੈਂ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਦਾ ਜ਼ਿਲ੍ਹਾ ਪ੍ਰਧਾਨ ਹਾਂ ਔਰ ਅੱਜ ਅਸੀਂ ਡੈਮੋਕ੍ਰੈਟਿਕ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਤਹਿਸੀਲ ਹੈੱਡਕੁਆਟਰਾਂ ਦੇ ਉੱਤੇ ਭਗਵੰਤ ਮਾਨ ਦੀ ਵਾਅਦਾ ਖਿਲਾਫੀ ਦੇ ਖਿਲਾਫ ਉਹਨਾਂ ਦੇ ਪੁਤਲੇ ਫੂਕ ਕੇ ਜਿਹੜੇ ਰੋਸ ਮੁਜ਼ਾਹਰੇ ਕਰ ਰਹੇ ਹਾਂ। ਭਗਵੰਤ ਮਾਨ ਜਿਹੜਾ ਕਿ ਲੋਕਾਂ ਨੂੰ ਕਹਿੰਦਾ ਸੀ ਮੈਂ ਲੋਕਾਂ ਦੀ ਸਰਕਾਰ ਹੈ ਔਰ ਲੋਕਾਂ ਦੇ ਮਸਲੇ ਮੈਂ ਹੱਲ ਕਰ ਦੇਵਾਂਗਾ, ਲੋਕਾਂ ਦੇ ਨਾਲ ਮੈਂ ਕੀਤੇ ਵਾਅਦੇ ਪੂਰੇ ਕਰਾਂਗਾ, ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਲੰਧਰ ਦੀਆਂ ਜਿਮਨੀ ਚੋਣਾਂ ਦੇ ਦਰਮਿਆਨ ਭਗਵੰਤ ਮਾਨ ਤੇ ਉਹਦੀ ਕੈਬਨਿਟ ਨੇ ਸਾਡੇ ਨਾਲ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਜੋ ਮੰਗਾਂ ਮੰਨੀਆਂ ਸੀ ਵੀ 58 ਸਾਲ ਵਾਲੀਆਂ ਲੜਕੀਆਂ ਨੂੰ ਨੌਕਰੀ ਤੋਂ ਨਹੀਂ ਕੱਢਿਆ ਜਾਏਗਾ, ਉਹਨਾਂ ਦੀ ਉਮਰ 62 ਸਾਲ ਕਰ ਦਿੱਤੀ ਜਾਏਗੀ, ਉਹਨਾਂ ਨੂੰ ਘਰ ਜਾਣ ਵਾਸਤੇ ਉਹਨਾਂ ਦੀ ਪੈਨਸ਼ਨ ਦਾ ਪ੍ਰਬੰਧ ਕੀਤਾ ਜਾਏਗਾ, ਉਹਨਾਂ ਦੇ ਕੱਟੇ ਭੱਤੇ ਬਹਾਲ ਕੀਤੇ ਜਾਣਗੇ। ਪਰ 4 ਮਹੀਨਾ ਦਾ ਸਮਾਂ ਬੀਤ ਜਾਣ ਤੋਂ ਬਾਅਦ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਚੋਣਾਂ ਦਾ ਜਿਹੜਾ ਬਿਗਲ ਆ ਉਹ ਪੰਜਾਬ ਦੇ ਅੰਦਰ ਵੱਜਾ, ਚੋਣ ਜਾਬਤਾ ਲੱਗਿਆ ਹੋਇਆ, ਅਸੀਂ ਚੋਣ ਜਾਬਤੇ ਤੋਂ ਬਾਅਦ ਤੁਰੰਤ ਤੁਹਾਡੇ ਪੱਤਰ ਜਾਰੀ ਕਰਕੇ ਤੁਹਾਡੀਆਂ ਮੰਗਾਂ ਪੂਰੀਆਂ ਕਰ ਦੇਵਾਂਗੇ। ਪਰ ਇਹ ਸਰਕਾਰ ਨੇ ਸਾਡੇ ਨਾਲ ਕੀਤਾ ਹੋਇਆ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਉਹਦੇ ਵਿਰੋਧ ਦੇ ਅੰਦਰ ਅਸੀਂ ਅੱਜ ਪੂਰੇ ਪੰਜਾਬ ਦੇ ਅੰਦਰ 4 ਤਰੀਕ ਤੋਂ ਲੈ ਕੇ 7 ਤਰੀਕ ਤੱਕ ਹਰ ਬੀਡੀਪੀਓ ਦਫ਼ਤਰਾਂ ਦੇ ਸਾਹਮਣੇ ਜਿਹੜੇ ਆ ਪੁਤਲੇ ਫੂਕਣ ਦਾ ਜਿਹੜਾ ਐਲਾਨ ਕੀਤਾ। ਇਸ ਤੋਂ ਬਾਅਦ ਜੇ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਤਾਂ ਅਸੀਂ ਗਿੱਦੜਬਾਹਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਵਿਖੇ ਵੀ ਇਹਨਾਂ ਲੜਕੀਆਂ ਦੇ ਇਕੱਠ ਕਰਕੇ ਜਿਹੜੀਆਂ ਉਹ ਰੈਲੀਆਂ ਕਰਾਂਗੇ। ਜੇਕਰ ਫਿਰ ਵੀ ਸਰਕਾਰ ਸਿੱਧੀ ਨਹੀਂ ਹੁੰਦੀ ਤੇ ਜਲੰਧਰ ਦੇ ਅੰਦਰ ਅਸੀਂ ਇੱਕ ਪੰਜਾਬ ਦੇ ਮੁਲਾਜ਼ਮਾਂ ਦਾ ਲਗਭਗ 1 ਲੱਖ ਮੁਲਾਜ਼ਮਾਂ ਦਾ ਇਕੱਠ ਕਰਕੇ ਭਗਵੰਤ ਮਾਨ ਦੀ ਕੋਠੀ ਵੱਲ ਨੂੰ ਜਿਹੜਾ ਮਾਰਚ ਕਰਾਂਗੇ।
ਸਰ ਜੀ, ਆਪਣਾ ਨਾਂ ਤੇ ਇਹ ਆਪਣੇ ਜੋ ਜਥੇਬੰਦੀ ਦਾ ਨਾਂ ਦੱਸਿਆ ਜਾਵੇ, ਟੈਲੀਫੋਨ ਨੰਬਰ ਦੱਸਿਆ ਜਾਵੇ।
ਮੇਰਾ ਨਾਮ ਹਰਿੰਦਰ ਦੁਸਾਂਝ ਹੈ, ਮੈਂ ਡੈਮੋਕ੍ਰੇਟਿਕ ਮੁਲਾਜ਼ਮ ਫੈਡਰੇਸ਼ਨ ਦਾ ਜ਼ਿਲ੍ਹਾ ਪ੍ਰਧਾਨ ਹੈ ਔਰ ਇਹ ਜਥੇਬੰਦੀ ਡੈਮੋਕ੍ਰੇਟਿਕ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ, ਜੋ ਕਿ ਸਾਡੀ ਜਥੇਬੰਦੀ ਨਾਲ ਅਫੀਲੀਏਟ ਹੈ, ਉਸ ਵੱਲੋਂ ਇਹ ਪ੍ਰੋਗਰਾਮ ਕੀਤਾ ਜਾ ਰਿਹਾ।
ਆਪਣਾ ਟੈਲੀਫੋਨ ਨੰਬਰ ਦੱਸਿਆ ਜਾਵੇ ਜੀ।
ਮੇਰਾ ਟੈਲੀਫੋਨ ਨੰਬਰ 9815561152।
ਓਕੇ, thanks, thanks. ਇਹ ਸਨ ਜੋ ਪੁਤਲਾ ਸਾੜਿਆ ਜਥੇਬੰਦੀਆਂ ਦਾ, ਨਗਰ ਕੌਂਸਲ ਕਰਤਾਰਪੁਰ ਵਿਖੇ ਨਾਰੀ ਸ਼ਕਤੀ ਨੇ ਪੁਤਲਾ ਸਾੜਿਆ ਗਿਆ। ਪੁਲਿਸ ਪ੍ਰਸ਼ਾਸਨ ਦੇ ਪੂਰੇ ਪ੍ਰਬੰਧ ਕੀਤੇ ਹੋਏ ਹਨ। ਜੋ ਪੰਜਾਬ ਸਰਕਾਰ ਦੀ ਡਿਊਟੀ ਤਾਇਨਾਤ ਮੁਲਾਜ਼ਮਾਂ ਡਿਊਟੀ ਤਨ ਮਨ ਤੇ ਨਿਭਾਈ। ਟ੍ਰੈਫਿਕ ਦੀ ਵੀ ਬੜੀ ਪ੍ਰੋਬਲਮ ਆਈ। ਤੁਸੀਂ ਯੂਟਿਊਬ ਚੈਨਲ ਰਾਹੀਂ।